ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਸ਼ਹਿਰ ਕੋਟਕਪੂਰੇ ਦੇ ਵਿੱਚ। ਕੋਟਕਪੂਰੇ ਸ਼ਹਿਰ ਦੇ ਜਿਹੜਾ ਪੁਲ ਆ ਮਿੱਤਰੋ, ਜਦੋਂ ਆਪਾਂ ਬਾਘੇ ਪੁਰਾਣੇ ਵਾਲੇ ਪਾਸੇ ਕੋਟਕਪੂਰੇ ਦੇ ਵਿੱਚ ਐਂਟਰੀ ਕਰਦੇ ਆ, ਪੁਲ ਪਾਰ ਕਰਨ ਤੋਂ ਬਾਅਦ ਮੋਗਾ ਰੋਡ ਦੇ ਉੱਤੇ ਮਹਾਰਾਜਾ ਪੈਲਸ ਆਉਂਦਾ ਵਾ। ਮਹਾਰਾਜਾ ਪੈਲਸ ਦੇ ਬਿਲਕੁਲ ਸਾਹਮਣੇ ਪਈ ਮੁੜ ਕੇ ਵੀਰ ਉਹਨਾਂ ਦੇ ਫਾਰਮ ਦੇ ਵਿੱਚ ਆ ਜਾਂਦੀ ਆ। ਵੈਸੇ ਤੁਹਾਨੂੰ ਹਾਈਵੇ ਦੇ ਉੱਤੋਂ ਹੀ ਆ ਫਾਰਮ ਦੀਂਦਾ ਹੋਣਾ ਦੀ ਵੀ ਇੱਕ ਵਾਰੀ ਝਾਤੀ ਮਾਰ ਦੇ, ਆਹ ਫਾਰਮ ਦੀ ਝਲਕ ਤੁਹਾਨੂੰ ਹਾਈਵੇ ਦੇ ਉੱਤੋਂ ਦੀ ਪੈਂਦੀ ਹੋਣੀ ਆ। ਇਸ ਫਾਰਮ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਜਿਹੜੇ ਭਰਾ ਤੋਕੜਾ ਗੱਬਣਾ ਲਈ ਫੋਨ ਲਾਉਂਦੇ ਸੀ ਨਾ ਬਾਈ, ਆ ਜਾਓ, ਇੱਕੇ ਥਾਂ ਇੱਕੇ ਘਰੇ ਚਾਰ ਮਈਆਂ ਤੋਕੜਾ ਗੱਬਣਾ ਖੜੀਆਂ। ਮਈਆਂ ਵੀ ਬਾਹਲੀਆਂ ਚੰਗੀਆਂ, ਨਜਾਇਜ਼ ਚੰਗੀਆਂ, ਦੁੱਧਾਂ ਵਾਲੇ ਪੱਖ ਤੋਂ, ਬਿਊਟੀ ਵਾਲੇ ਪੱਖ ਤੋਂ ਸਾਰੀ ਜਾਣਕਾਰੀ ਲੈ ਦੂੰਗਾ ਤੁਹਾਨੂੰ। ਆ ਜਾਓ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ, ਵਧੀਆ।
ਸਿਹਤਾਂ ਦੇ ਪਰਿਵਾਰ ਠੀਕ ਠਾਕ ਆ ਵੀਰੇ?
ਹਾਂ ਹਾਂ, ਵਧੀਆ ਬਾਈ, ਵਧੀਆ।
ਚਲੋ ਸ਼ੁਕਰ ਆ ਬਾਈ। ਇਸ ਨਾਮ ਦੱਸ ਦਈਏ ਕਿਹੜਾ ਦੀ ਵੀਰੇ?
ਸਰਬਜੀਤ ਬਾਈ।
ਸਰਬਜੀਤ ਬਾਈ, ਘਰ ਆਪਣਾ ਮਹਾਰਾਜਾ ਪੈਲਸ ਤੋਂ ਸਿੱਧਾ ਮੁੜ ਕੇ ਆ ਗਿਆ ਹਨਾ?
ਹਾਂ ਹਾਂ, ਮਹਾਰਾਜਾ ਪੈਲਸ ਦੇ ਸਾਹਮਣੇ ਮੋਗਾ ਰੋਡ ਤੇ ਹੀ।
ਮੋਗਾ ਰੋਡ ਤੇ। ਅੱਛਾ ਸਰਬਜੀਤ ਬਾਈ, ਜਾਨਵਰ ਆਪਣੇ ਕੋਲ ਚਾਰ ਅੱਜ ਹਨਾ?
ਹਾਂ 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 ਬਾਈ, ਚਾਰ ਚਾਰੇ ਗੱਬਣੇ ਚੈੱਕ ਪਾਸ ਬਾਈ।
ਚਾਰੇ ਹੀ ਗੱਬਣ ਚੈੱਕ ਪਾਸ ਆ ਬਾਈ? ਠੀਕ ਆ। ਪਹਿਲੇ ਨੰਬਰ ਤੇ ਝੋਟੀ ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ ਛੇਆਂ ਦੀ ਹੋਊਗੀ ਬਾਈ।
ਛੇਆਂ ਦੀ, ਠੀਕ ਆ ਬਾਈ।
ਹਾਂ ਬਾਈ।
ਤੇ ਦੁੱਧ ਦਿੰਦੀ ਵੀਰੇ ਹੁਣ?
ਹਾਂ, ਦੁੱਧ ਇੱਕੋ ਟਾਈਮ ਦਿੰਦੀ ਹੈ ਬਸ 3 ਕਿਲੋ, 3.5 ਕਿਲੋ ਦਿੰਦੀ ਹੈ।
ਇੱਕ ਟਾਈਮ 3 ਕੁ ਕਿਲੋ ਦੁੱਧ ਦਿੰਦੀ ਆ। ਲੈ ਮਿੱਤਰੋ, ਇੱਕ ਗੱਲ ਸੋਚ ਲਿਓ, ਕਿਹੜੇ ਭਰਾ ਨੇ ਲੈਣੀ ਹੈ ਫੋਨ ਤੇ ਤੁਹਾਨੂੰ ਕਈ ਵਾਰੀ ਛੋਟੀ ਨਜ਼ਰ ਆ ਜਾਂਦੀ ਝੋਟੀ, ਛੋਟੀ ਨਾ ਸੋਚ ਕੇ ਆਇਆ ਜੇ, ਪੂਰੀ ਵੱਡੀ ਮਤਲਬ ਜ਼ਬਰਦਸਤ ਝੋਟੀ ਆ, ਜਿਹਨੂੰ ਆਪਾਂ ਕਹਿ ਦਿੰਦੇ ਬ੍ਰਾਂਡ ਆ ਮੋਹਰਾ ਦਾ ਇੱਕ ਟੌਪ।
ਹਾਂ ਹਾਂ,
ਕਿੰਨਾ ਦੁੱਧ ਦੇਗੀ ਤਾਜੀ ਬਾਈ?
ਇਹ 14.5 ਕਿਲੋ ਇਹਨੇ ਦਿੱਤਾ ਬਾਈ ਪਹਿਲਾਂ ਨਹੀਂ, ਹੁਣ ਦੂਜਾ ਸੂਆ ਸੂਗੀ।
ਹੈ ਪਹਿਲੇ, ਹੁਣ ਦੂਜਾ ਸੂਆ ਸੂ ਗਈ ਇਹ। ਪਹਿਲੇ ਸੂਏ 14.5 ਕਿਲੋ ਕੰਡੇ ਤੇ ਲਾ ਗਈ ਹੈ।
ਹਾਂ ਹਾਂ ਬਾਈ। ਹਾਂ ਹਾਂ ਬਾਈ, ਇਹਨਾਂ ਦਾ
ਲੈ ਵੀ ਮਿੱਤਰੋ, ਉੱਤੋਂ ਉੱਤੋਂ ਬਾਡੀ ਬੂਡੀ ਦੀ ਰੁੱਤ ਬਹੁਤ ਚੰਗੀ ਜੇ ਸੂਣਾ ਇਹਨੇ ਕਰਮਾਂ ਵਾਲੀ ਨੇ। 6 ਮਹੀਨਿਆਂ ਦੀ ਗੱਭਣ ਆ, 4 ਮਹੀਨੇ ਹੋਰ ਬਾਕੀ ਆ ਬਾਈ। ਜਦੋਂ ਤਿਆਰ ਹੋਈ ਨਾ ਇੱਕ ਵਾਰੀ ਤਾਂ ਤਹਿਲਕਾ ਮਚਾ ਦਊਗੀ ਕਰਮਾਂ ਵਾਲੀ ਜਿੱਥੇ ਵੀ ਗਈ ਇਹ, ਕਿਉਂਕਿ ਝੋਟੀ ਦੀ ਬਾਡੀ ਸਿੰਗ ਬਹੁਤ ਸੋਹਣਾ, ਕੱਲਾ ਕੱਦ ਨਹੀਂਗਾ ਬਾਈ, ਸਿੰਗ ਮੂੰਹ ਮੱਥੇ ਦੀ ਵੀ ਨਜਾਇਜ਼ ਚੰਗੀ ਆ। ਲਿਆ ਵੀਰੇ ਮੋੜ ਦਾ। ਹੁਣ ਤਾਂ ਐਂ ਆ ਵੀ ਇੱਕ ਟਾਈਮ ਮਿਲਦੀ ਆ, ਤੋਕੜ ਹੋਈ ਹੋਈ ਆ ਕਰਮਾਂ ਵਾਲੀ। ਲੇਵੇ ਦਾ ਡਿਜ਼ਾਈਨ ਵੀ ਬਦਲ ਜਾਂਦਾ ਤੋਕੜ ਹੋ ਕੇ ਪਸ਼ੂ, ਕਿਉਂਕਿ ਬਈ ਉਹਦੇ ਲਿਬਾਸ ਬਾਅਦ ਵਿੱਚ ਸੂਣ ਦੇ ਤਿਆਰੀ 'ਚ ਛੱਡਣਾ ਹੁੰਦਾ ਵਾ। ਸੋਹਣੀ ਝੋਟੀ ਆ, ਹਜੇ 20 ਕੁ ਦਿਨ ਮਿਲ ਜੂਗੀ ਵੀਰੇ ਹੋਰ ਹਨਾ?
ਹਾਂ ਬਾ 20 ਕੁ ਦਿਨ ਬਾਅਦ ਯਾਰ ਬਾਈ, ਇਹਨੂੰ 7 ਮਹੀਨੇ ਜਾਣੀ ਹੋ ਜਾਣੇ ਹੌਲੀ ਹੌਲੀ ਪੂਰੇ।
ਹਾਂ, ਡਰਾਈ ਲੈਵਲ ਫੜਨਾ ਹੀ ਆ ਬਾਈ ਝੋਟੀ।
ਤੇ ਹਾਂ ਹਾਂ, ਬਾਅਦ ਬਾਅਦ ਛੱਡਣੀ ਪੈਣੀ, 3 ਕੁ ਮਹੀਨੇ ਦਾ ਪਸ਼ੂ ਛੱਡਣਾ ਪੈਂਦਾ।
ਇਹਨਾਂ ਕੋ ਤਾਂ ਭੱਜਦਾ ਹੀ ਆ ਪਸ਼ੂ।
ਹਾਂ ਹਾਂ,
ਉੱਤੋਂ ਦਿਖਾਈ ਦੀ ਪੁੜਾ ਪੜਾ ਝੋਟੀ ਦਾ ਕਰੇ। ਵੇਖੋ ਬਾਈ ਕੱਦ ਕੁੱਦ ਵੇਖੋ ਤੁਸੀਂ। ਠੀਕ ਆ ਬਾਈ, ਇਹ ਆ ਗਈ ਇੱਕ ਨੰਬਰ ਤੇ। ਰੇਟ ਵੀਰੇ ਇਹਦਾ?
ਇਹ ਤਾਂ ਫੋਨ ਤੇ ਕਰਨਾ ਬਾਈ।
ਠੀਕ ਆ ਬਾਈ, ਓਕੇ। ਅੱਛਾ 2 ਨੰਬਰ ਤੇ ਕੱਟੀ ਹੈ ਜਿਹੜੀ ਬਾਈ?
ਹਾਂ, ਇਹ 2.5 ਮਹੀਨਿਆਂ ਦੀ ਗੱਭਣ ਆ ਬਾਈ।
ਠੀਕ ਹੈ, ਇਹਦੇ ਸਾਥ ਦੁੱਧ ਵੀਰੇ?
ਦੁੱਧ ਕਿੰਨਾ ਇਹ ਥੱਲੇ? ਇਹ ਥੱਲੇ 5 ਕਿਲੋ ਬਾਈ।
5 ਕਿਲੋ ਦਾ। ਤੋਰੀ ਵੀਰੇ ਕੱਢੀ ਬਸ। ਲੈ ਵੀ ਮਿੱਤਰੋ, 2.5 ਮਹੀਨਿਆਂ ਦੀ ਝੋਟੀ ਗੱਭਣ ਆ, 5 ਕਿਲੋ ਦੁੱਧ, ਦੂਜੇ ਸੂਏ ਲਈ ਗੱਭਣ ਹੈ ਵੀ ਬਾਈ?
ਹਾਂ, ਇਹ ਬਸ ਦੂਜੇ ਸੂਏ ਲਈ ਇਹ ਵੀ ਗੱਭਣ ਆ ਬਾਈ।
ਇਹ ਪਹਿਲਾਂ ਨਹੀਂ ਲਈ ਸੀ ਆਪਾਂ ਹਨਾ?
ਹਾਂ, ਇਹ ਪਹਿਲਾਂ ਲਈ ਸੀ ਬਾਈ।
ਠੀਕ ਆ ਬਾਈ। ਲੈ ਵੀ ਮਿੱਤਰੋ, ਇਹ ਦੂਜੇ ਸੂਏ ਲਈ ਹੁਣ ਗੱਭਣ ਹੋ ਗਈ ਕਰਮਾਂ ਵਾਲੀ। ਲੇਵੇ ਨੂੰ ਥੱਲੋਂ ਬਹੁਤ ਬਣਦੀ ਹੋਊਗੀ ਹਨਾ?
ਇਹ ਵੀ ਤਿਆਰੀ ਤਿਆਰੀ ਬਹੁਤ ਕਰਦੀ ਥੱਲੋਂ ਇਹ ਵੀ। ਹਾਂ ਹਾਂ, ਬਹੁਤ ਬਣਦੀ।
ਹੁਣ ਹੀ ਵੇਲਾ 5 ਕਿਲੋ ਦੁੱਧ ਤੇ ਜ਼ਬਰਦਸਤ ਤਿਆਰੀ 8-9 ਕਿਲੋ ਵਾਲੀ ਕਰੀ ਫਿਰਦੀ ਆ।
ਹਾਂ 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 ਬਾਈ, ਤਿਆਰੀ।
ਐਂ ਲੱਗਦਾ ਹੋਊਗਾ ਜਿਵੇਂ 8-9 ਕਿਲੋ ਦੁੱਧ ਹੋਊਗਾ ਕਰਮ ਵਾਲੀ ਦੇ ਥੱਲੇ। 2.5 ਮਹੀਨੇ ਦੀ ਪੂਰੇ ਦੀ ਗੱਭਣ ਆ।
ਹਾਂ, ਪੂਰੇ ਪੂਰੇ ਢਾਈਆਂ ਦੀ ਬਾਈ।
ਠੀਕ ਆ ਬਾਈ, ਇਹਦਾ ਰੇਟ ਵੀਰੇ?
ਇਹਦਾ ਵੀ ਫੋਨ ਤੇ ਕਰਾਂਗੇ ਬਾਈ।
ਠੀਕ ਆ ਬਾਈ, ਓਕੇ। ਲੈ ਵੀ ਮਿੱਤਰੋ, ਰੇਟ ਇਹਦਾ ਵੀ ਕੱਟੀ ਦਾ ਫੋਨ ਦੇ ਉੱਤੇ, ਕਿਉਂਕਿ ਬਿਊਟੀ ਬਾਟੀ ਚੰਗੀ ਹੈ, ਲੇਵੇ ਲੂਵੇ ਚੰਗੀ ਹੈ। ਬੰਨ੍ਹ ਦੇ ਵੀਰੇ ਬਸ। ਇਹ ਹੋਊਗੀ 2 ਨੰਬਰ ਤੇ ਬਾਈ। ਹੁਣ ਇਹਦਾ ਲੇਵਾ ਦਿਖਾ ਦਈਏ ਇੱਕ ਵਾਰੀ। ਆਹ ਲੈ ਬਾਈ ਦੀਪ ਸਿੰਘ, ਸਿੰਗ ਵਿਖਾ ਦੇ ਇਹਦੇ, ਮੂੰਹ ਮੱਥਾ ਸਾਰਾ ਕੋਈ ਸੋਹਣਾ ਸੁਨੱਖਾ। ਹਾਂ, ਆਹ ਵੇਖੋ ਬਾਈ, ਇਹ ਥੋੜੀ ਜਿਹੀ ਉਹ ਝੋਟੀ ਨਾਲੋਂ ਵੱਡੀ ਨਾਲੋਂ ਦਰਮਿਆਨੀ ਆ ਗਈ, ਵੀ ਬਾਹਲੀ ਵੱਡੀ ਨਹੀਂ ਕਹਿ ਸਕਦੇ ਤੇ ਬਾਹਲੀ ਛੋਟੀ ਵੀ ਨਹੀਂ ਕਹਿ ਸਕਦੇ। ਆ ਮਈਆਂ ਜਿੱਡਾ ਕੱਦ ਇਹ ਝੋਟੀ ਦਾ। 3 ਨੰਬਰ ਤੇ ਜਿਹੜੀ ਮੈਂਹ ਪਈ ਹੈ, ਕਿੰਨੇ ਚਿਰ ਦੀ ਗੱਭਣ?
ਇਹ ਹੋਊਗੀ ਬਾਈ ਸੱਤਾਂ ਦੀ।
7 ਮਹੀਨੇ ਦੀ। ਦੁੱਧ ਦਿੰਦੀ ਪਈ ਇਹ ਵੀ ਹੁਣ?
ਹਾਂ, ਦੁੱਧ 6.5 ਕਿਲੋ ਬਾਈ ਹੋਊਗਾ ਥੱਲੇ, 6.5 ਵੀ ਹੋ ਸਕਦਾ, 7 ਵੀ ਹੋ ਸਕਦਾ, 6 ਤੋਂ ਤਾਂ ਤਾਂ।
ਠੀਕ ਹੈ। ਅੱਛਾ, 2 ਨੰਬਰ ਵਾਲੀ ਝੋਟੀ ਨੇ ਤਾਜ਼ਾ ਦੁੱਧ ਕਿੰਨਾ ਦਿੱਤਾ ਸੀਗਾ ਬਾਈ?
ਇਹਨੇ ਬਾਈ 13 ਕਿਲੋ ਦਿੱਤਾ ਪਹਿਲਾਂ ਨੇ।
ਤੇ ਉਹਦੇ ਚਾ 3 ਨੰਬਰ ਵਾਲੀ ਨੇ?
ਇਹ ਥੱਲੇ ਹੁਣ 14 ਕਿਲੋ ਦੁੱਧ ਚੋਇਆ ਥੱਲੋਂ ਵੀ ਅਸੀਂ ਸੱਜਰ ਥੱਲੋਂ।
ਐਤਕੀ ਹੈ। ਇਹ ਹੁਣ ਤੀਜੇ ਸੂਏ ਲਈ ਗੱਭਣਾ?
ਹਾਂ 14। ਇਹ ਤੀਜੇ ਸੂਏ ਲਈ ਬਾਈ।
ਤੀਜੇ ਸੂਏ ਲਈ ਗੱਭਣਾ। ਮਿਲਦੀ ਦੋਵੇਂ ਟਾਈਮ ਹੀ ਹਜੇ ਬਈ?
ਹਾਂ, ਦੋਵੇਂ ਟਾਈਮ ਹੁਣ ਛੱਡਣੀ ਪਊਗੀ ਇਹ ਦੁੱਧੋਂ ਸਾਨੂੰ ਭੁੱਖੀ ਰੱਖ ਕੇ, ਕਿਉਂਕਿ ਗਾਂਹ ਟਾਈਮ ਇਹਦਾ ਨੇੜੇ ਆ ਗਿਆ।
ਹਾਂ, ਤੇ ਮੈਂ ਤਾਂ ਅੱਗੇ ਹੈਰਾਨ ਹੋਇਆ ਪਿਆ ਯਾਰ, ਕਮਾਲ ਆ ਮੈਂ ਦੀ ਯਾਰ ਗੱਲਬਾਤ ਹਨਾ ਬਾਈ।
ਹਾਂ ਹਾਂ ਹਾਂ, ਦੁੱਧ ਵਾਲੀ ਮੈਂਹ ਹੈ, ਖਰੀ ਹੈ ਪੂਰੀ।
ਦੁੱਧ ਵਾਲੀ ਮੈਂ ਆ, ਇਹਨੂੰ ਕਹਿੰਦੇ ਬਾਈ ਡਰਾਈ ਲੈਵਲ ਹਨਾ। ਹਾਂ, ਹੁਣ 7-8 ਕਿਲੋ ਬਈ ਕਰਮਾਂ ਵਾਲੀ ਤਾਜ਼ੀਆਂ ਦੇ ਲਈ ਜਾਂਦੀ ਹਨਾ।
ਹਾਂ ਬਾਈ, ਹਾਂ ਬਾਈ,
ਬਾਕੀ ਲੇਵਾ ਬਹੁਤ ਖਰਾ ਯਾਰ ਕੱਟੀ ਦਾ ਹਨਾ।
ਹਾਂ
ਨਹੀਂ ਠੀਕ ਆ ਬਾਈ, 7 ਮਹੀਨਿਆਂ ਦੀ ਗੱਭਣ ਹੋ ਗਈ, 6.5 ਕਿਲੋ ਦੁੱਧ ਦੋਵੇਂ ਟਾਈਮ ਹਜੇ ਮਿਲੀ ਜਾਂਦੀ ਆ।
ਹਾਂ 6.5 ਕਿਲੋ ਬਾਈ ਦੁੱਧ।
ਤੇ ਮੈਂ 8 ਮਹੀਨੇ ਲਗਾਤਾਰ ਦੁੱਧ ਪਿਆ ਜਾਂਦੀ ਹੋਊ 8.5।
ਇਹ ਤਾਂ ਸਾਨੂੰ ਯਾਰ ਕਿ ਛੱਡਣੀ ਪਈ ਹੈ, ਇਹ ਸੂਈ ਹੈ ਚੋਈ ਹੈ ਘਰੇ ਤਾਂ ਛੱਡਣੀ ਪਈ ਆ ਆਪ ਵੀ, ਜਾਣੀ ਕਿ ਭੁੱਖੀ ਰੱਖਣੀ ਪੈਂਦੀ, ਦਾਣਾ ਬੰਦ ਕਰਨਾ ਪੈਂਦਾ ਇਹਦਾ।
ਅੱਛਾ, ਫੇਰ ਦੁੱਧੋਂ ਡਰਾਈ ਹੁੰਦੀ ਹੈ।
ਹਾਂ, ਫੇਰ ਹੁੰਦੀ ਹੈ।
ਇਹ ਘਰੇ ਰੱਖੀ ਹੋਈ ਮੈਂਹ ਸੀ?
ਇਹ ਘਰੇ ਆਪਣੀ ਘਰ ਦੀ ਮੈਂਹ ਸੀ।
ਠੀਕ ਹੈ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਕੋਈ ਰੇਟ ਬਈ 95 ਦੀ ਦੇਣੀ ਆ।
ਬਸ ਠੀਕ ਹੈ ਬਾਈ, ਓਕੇ।
ਹਾਂ ਹਾਂ, ਛੋੜ ਛੱਪਾ ਹੀ ਕਰਨਾ, ਨਹੀਂ ਆਪਾਂ ਤਿਆਰ ਕਰਕੇ ਆ ਵੇਚਦਾ ਇਹਦਾ।
ਬਾਅਦ ਦੇ ਵਿੱਚ ਛੋਟ ਛੱਪਾ ਹੀ ਕਰਨਾ। ਹਾਂ, ਨਹੀਂ ਸਿਆਣੀ ਗੱਲ ਆ ਯਾਰ, ਇਹੋ ਜਿਹੀ ਮੈਂਹ ਮਿਲਦੀ ਹੈ ਯਾਰ ਬਾਈ।
ਹਾਂ ਬਾਈ,
ਤੇ ਬਾਈ ਇਹ 4 ਨੰਬਰ ਝੋਟੀ ਰੂਸੀ।
ਹਾਂ ਇਹ ਥੱਲੇ ਵੀ 7 ਕਿਲੋ ਆ ਬਾਈ ਦੁੱਧ।
ਠੀਕ ਆ, ਇਹ ਗੱਭਣ ਕਿੰਨੇ ਚਿਰ ਦੀ ਆ ਗਈ ਵੀਰੇ?
ਇਹ ਗੱਬਣ ਹੋਊਗੀ, ਇਹ ਕਿੰਨੇ ਚਿਰ ਦੀ ਗੱਬਣ? ਇਹ ਪੰਜਾਂ ਦੀ ਹੋਊਗੀ ਬਾਈ।
5 ਮਹੀਨੇ ਦੀ। ਠੀਕ ਹੈ ਬਾਈ, ਲੇਵਾ ਲੂਵਾ ਇਹਦਾ ਵੀ ਚੰਗਾ ਯਾਰ ਹਨਾ ਇਹ ਝੋਟੀ ਨੇ।
ਹਾਂ, ਇਹਨੇ ਬਾਈ ਦੁੱਧ ਦਿੱਤਾ 16 ਕਿਲੋ। ਹਾਂ, 16 ਕਿਲੋ ਦੁੱਧ। ਇਹ ਮੈਂ ਤਿਆਰੀ ਬਹੁਤ ਕਰਦੀ ਹੈ ਵੀ ਅਸੀਂ ਤਾਜ਼ੀ ਲਈ ਸੀ, 16 ਕਿਲੋ ਦੁੱਧ ਚੋਇਆ ਸੀ ਇਹ ਥੱਲੋਂ।
ਠੀਕ ਹੈ ਬਈ, ਥੱਲੋਂ ਬਹੁਤ ਬਣਦੀ ਹੋਊਗੀ ਹਨਾ।
ਹਾਂ, ਇਹ ਨਾਲੇ ਥੋੜੀ ਜਿਹੀ ਰੋਸ਼ੀਆਂ ਬੂਰੀਆਂ ਜਿਹੀਆਂ ਚ ਪੈ ਜਾਂਦੀ ਬੂਰੀ, ਇਹਦੇ ਛਿੰਬਾ ਕਾਲੇ ਕਾਲੇ।
ਰੂਸੀ ਬੂਰੀ ਆ ਗਈ ਕਾਲੀ ਹੈ ਨਾ।
ਹਾਂ, ਛਿੰਬਾ ਕਾਲੇ ਇਹਦੇ
ਮੰਨ ਲਾ ਰੂਸੀ ਵੀ ਕਹਿ ਸਕਦੇ, ਬੂਰੀ ਵੀ ਕਹਿ ਸਕਦੇ ਆ, ਦੋਵੇਂ ਪੱਖ ਹੀ ਰੱਖਦੀ ਕਰਮ ਵਾਲੀ।
ਹਾਂ ਬਾਈ, ਹਾਂ, ਦੋਵੇਂ ਟਾਈਮ ਬਾਈ।
ਥੱਲੋਂ ਬਹੁਤ ਨਜਾਇਜ਼, ਦੋਵੇਂ ਟਾਈਮ ਹੀ ਮਿਲਦੀ ਬਈ ਹਜੇ। ਕਿੰਨਾ ਦੁੱਧ ਦੇ ਦਿੰਦੀ ਬਈ ਇਹ?
ਇਹ ਹੁਣ 7 7.5 ਕਿਲੋ ਦੁੱਧ ਹੈ ਥੱਲੇ।
ਕਿਆ ਬਾਤ ਆ ਬਾਈ। ਤੇ ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਦੇ ਦਾਂਗੇ ਬਾਈ 90 ਦੀ।
90 ਦੀ। ਵੀ ਕਹਿਣ ਤੋਂ ਭਾਵ ਯਾਰ ਇਹ ਯਾਰ ਰੁਪਈਏ ਲਾਏ ਰਾਸ ਆਉਣਗੇ ਦੁੱਧ ਵਾਲੀਆਂ ਮਈਆਂ।
ਹਾਂ ਬਾਈ, ਇਹਨਾਂ ਨੇ ਗਾਂਹ ਹੁਣ ਮਾੜਾ ਜਿਹਾ ਸੱਜਰਾਂ ਦਾ ਮੰਦਾ, ਗਾਂਹ 5 ਮਹੀਨਿਆਂ ਦਾ ਤੇਜ਼ੀ ਆਉਣ ਲੱਗ ਪੈਂਦੀ ਫੇਰ।
ਤੇਜ਼ੀ ਆਉਣੀ ਬਾਜ਼ਾਰ 'ਚ ਸੂਣਾ।
ਹਾਂ, ਬਾਜ਼ਾਰ ਉਹ ਤੋਂ ਬਾਜ਼ਾਰ 'ਚ ਸੂਣਾ ਇਹਨਾਂ ਨੇ।
ਹੁਣ ਯਾਰ ਇਹੋ ਜੀ ਮੈਂ ਆ ਇੱਕ 35 40 40 1.5-1.5 ਲੱਖ ਦੀ ਮੈਂਹ ਜਾਣੀ ਆ 95 ਵਾਲੀ।
ਹਾਂ, ਨਹੀਂ ਜਾਂਦੀਆਂ ਜਾਂਦੀਆਂ ਬਾਈ।
ਹਾਂ, ਆਹ ਝੋਟੀਆਂ ਕਿੱਥੇ ਜਾਣੀਆਂ ਦੋਵੇਂ, ਇਹਨਾਂ ਦੀ ਤੂੰ ਵੇਖ ਲਾ ਜਿਹੜੇ।
ਇਹਦਾ ਹਾਂ, ਆਹ ਝੋਟੀ ਤਾਂ ਪੂਰੀ ਰੁੱਤ ਚ ਆਉਣੀ ਹੈ ਇਹਨੇ।
ਹਾਂ, 2.5 ਮਹੀਨੇ ਵਾਲੀ, ਇਹਦਾ ਵਰਦੀ ਅੱਗ 'ਚ ਸੂਣਾ ਹਨਾ।
ਹਾਂ, ਇਹ ਤਾਂ ਵਰਦੀ। ਹਾਂ ਬਾਈ, ਇਹਦਾ ਪੂਰੀ ਤੇਜ਼ੀ ਬਾਈ।
ਤੇ ਵੀਰੇ ਨੰਬਰ ਕਿੰਨਾ ਆ ਗਿਆ ਬਾਈ?
ਨੰਬਰ 98143 79961, 98143 79961 ਬਾਈ।
ਇੱਕ ਵਾਰੀ ਹੋਰ ਬੋਲ ਦੇ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਰਾਬਤਾ ਕੈ ਮਿੱਤਰੋ, ਸ਼ਹਿਰ ਕੋਟਕਪੂਰਾ, ਮਹਾਰਾਜਾ ਪੈਲਸ, ਮੋਗਾ ਰੋਡ ਤੇ।